ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਦਿਨ ਹੈਗਾ ਸੋਮਵਾਰ ਦਾ, ਪੌਣੇ ਸੱਤ ਹੋ ਗਏ। ਗੋਹਾ ਧਾਰ ਸਾਰਾ ਕੰਮ ਆਪਾਂ ਨਿਬੇੜ ਲਿਆ ਗਾ। ਗੋਹੇ ਦੇ ਬੱਠਲ ਭਰੇ ਪਏ ਨੇ ਬਾਹਰ, ਸਾਰਾ ਸੰਭਰ ਸੰਭਰਾਈ ਦਾ ਕਰਤਾ, ਉਹ ਆਪਾਂ ਰੇਹੜੀ 'ਚ ਪਾਉਣਾ ਹੁੰਦਾ ਹੈਗਾ। ਗੋਹਾ ਹੁਣ ਮੰਡੀ 'ਚ ਲਿਜਾਣ ਲੱਗ ਗਏ ਬੱਠਲ ਵਾਸਤੇ, ਤੇ ਉਹ ਜਦੋਂ ਰੇਹੜੀ ਆਊ ਮੈਂ ਫਿਰ ਪਾਉਂਗੀ। ਹੁਣ ਮੈਨੂੰ ਟਾਈਮ ਜਿਹਾ ਸੀਗਾ, ਮੈਂ ਕਿਹਾ ਚੱਲ ਕੱਪੜਿਆਂ ਤੇ ਆਹ ਲਾ ਲਾ, ਨਾਲੇ ਚਾਹ ਪੀਂਦੀ ਸੀ ਮੈਂ ਬੈਠ ਕੇ। ਇੱਕ ਇੱਕ ਵਾਰੀ ਪਹਿਲਾਂ ਸਵੇਰੇ ਪੀ ਲੈਂਦੇ ਹੁੰਦੇ ਆ ਨਾ, ਕੰਮ ਲੱਗਦੇ ਆ ਜਦੋਂ। ਹੁਣ ਦੁਬਾਰੇ ਪੀਂਦੇ ਸੀਗੇ ਨਾ, ਜੋਤ ਦੀ ਪਾਈ ਹੈ ਚਾਹ ਮੈਂ। ਮੈਂ ਕਿਹਾ ਨਾਲੇ ਕੱਪੜੇ ਤੈਹਾਂ ਲਾ ਲੈਂਦੇ ਹਾਂ। ਰਾਤ ਨਾ ਹੀ ਲਾ ਕੇ ਰੱਖ ਤੇ ਕੱਪੜੇ, ਤੈਹਾਂ ਲਾਈਆਂ ਨਹੀਂ, ਨਹੀਂ ਤਾਂ ਸ਼ਾਮ ਨੂੰ ਹੀ ਲਾ ਕੇ ਲਾ ਕਰ ਦਿੰਦੇ ਹੁੰਦੇ ਹਾਂ, ਤੈਹਾਂ ਸੁਨੇਹਾ ਲਾ ਲਿਆਉਂਦੇ ਕੋਠੇ ਤੋਂ। ਰਾਤ ਸਾਨੂੰ ਕਵੇਲਾ ਹੋ ਗਿਆ, ਬਾਬਿਆਂ ਦੇ ਬਾਗੀਆਂ ਸੀ, ਤੇ ਬਸ ਹਨੇਰੇ ਹੋਏ ਲਾ ਕੇ ਲਿਆਂਦੇ, ਯਾਦ ਹੀ ਨਹੀਂ ਰਹੇ ਪਹਿਲਾਂ ਕੱਪੜੇ ਲਾਉਣੇ, ਫਿਰ ਅਸੀਂ ਸਿੱਟ ਤੇ ਮੰਜੇ 'ਤੇ ਲਿਆ ਕੇ। ਚੱਲ ਹੁਣ ਟਾਈਮ ਹੈ, ਹੁਣ ਤਾਂ ਆਹ ਤੈਹਾਂ ਲਾ ਦਿੰਦੀ ਹਾਂ ਮੈਂ ਹੁਣ, ਦਿਨੇ ਫੇਰ ਨਹੀਂ ਟਾਈਮ ਲੱਗਣਾ ਹੈਗਾ, ਨਾਲੇ ਫਿਰ ਵਲ ਜੇ ਪੈ ਜਾਂਦੇ ਨੇ ਜੀ, ਬਾਹਲਾ ਚਿਰ ਸਿੱਟੇ ਜੇ ਪਏ ਰਹਿਣ ਕੱਪੜੇ, ਨਾਲ ਦੀ ਨਾਲ ਤੈਹਾਂ ਲੱਗ ਜਾਣ, ਵਲ ਨਹੀਂ ਪੈਂਦੇ ਹੈਗੇ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਵੀਡੀਓ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਹ ਸ਼ਰਟ ਜਦੋਂ ਹੁਣ ਲੈ ਅੰਦਰੋਂ ਚੱਕ ਕੇ ਪਾ ਕੇ ਤਾਂ ਆ ਜਾਂਦਾ, ਨਹੀਂ ਭੱਜਿਆ ਚੱਕ ਕੇ। ਹੁਣ ਟਾਈਮ ਹੋ ਗਿਆ ਸੀਗਾ ਜੀ ਸਾਢੇ ਨੌ ਦਾ, ਬਾਕੀ ਕੰਮ ਹੋ ਗਏ ਸੀਗੇ, ਬਸ ਰੋਟੀ ਪਾਣੀ ਦੀ ਬਣਿਆ ਸੀਗਾ ਹਜੇ। ਹਜੇ ਮੇਰਾ ਸਾਰਾ ਕੰਮ ਪਿਆ ਸੀਗਾ, ਪੋਚੇ ਵੀ ਪਏ ਸੀ ਤੇ ਆਪਣੀ ਆ ਗਈ ਸੀਗੀ ਟੂਟੀ। ਮੈਂ ਮੱਝਾਂ ਨਵਾਉਣੀਆਂ ਸੀ, ਮੈਂ ਗੋਹਾ ਇਕੱਠਾ ਕਰਦੀ ਸੀਗੀ, ਇੱਕ ਬੱਠਲ ਫਿਰ ਇਸ ਟਾਈਮ ਫੇਰ ਹੋ ਜਾਂਦਾ ਗਾ। ਨਵਾਉਣ ਵੇਲੇ ਖੜੀਆਂ ਕਰਦੇ ਆ ਮੱਝਾਂ ਨੂੰ, ਫਿਰ ਬੱਠਲ ਗੋਹੇ ਦਾ ਭਰ ਜਾਂਦਾ ਗਾ। ਤੇ ਮੱਝਾਂ ਫਿਰ ਹੁਣ ਮੈਨੂੰ ਨਵਾਉਣੀਆਂ ਪੈਂਦੀਆਂ ਨੇ। ਹਰਮਨ ਦੇ ਡੈਡੀ ਦਾ ਪੈਰ ਜੇ ਸੱਟ ਕਰਕੇ ਵਿੱਚ ਦੀ ਵਾਰ ਜਮੀ ਨਹੀਂ ਬੰਨ ਜਿਹਾ ਰੱਖਿਆ ਸੀਗਾ ਇਹਨੇ, ਫਿਰ ਆਰਾਮ ਨਹੀਂ ਆਇਆ, ਸੁੱਜ ਜਾਂਦਾ ਸੀਗਾ ਪੈਰ ਰੋਜ਼। ਤਾਂ ਕਰਕੇ ਹੁਣ ਚੱਲ ਇੱਕ ਦਿਨ ਛੱਡ ਕੇ ਮੱਝਾਂ ਨਵਾਉਣੀਆਂ ਹੁੰਦੀਆਂ ਨੇ, ਫਿਰ ਮੈਂ ਹੀ ਨਵਾ ਦਿੰਦੀ ਹੁੰਦੀ ਹੈਗੀ। ਤੇ ਕੁਛ ਲਓ ਜੀ, ਟਾਈਮ ਹੋ ਗਿਆ ਸਾਢੇ ਦਸ ਦਾ, ਮੱਝਾਂ ਨਵਾਤੀਆਂ ਮੈਂ। ਤੇ ਇਹ ਮੈਂ ਭਿਉਂਤੇ ਨੇ ਗੋਹੇ ਵਾਲੇ ਬੱਠਲ, ਕਈ ਦਿਨ ਹੋ ਗਏ ਧੋਤੇ ਨਹੀਂ ਸੀ, ਲਿਬੜੇ ਵਾਲੇ ਪਏ ਸੀਗੇ, ਉਗਲ ਜਾਣਗੇ ਇਹ। ਫਲੱਸ਼ ਬਾਥਰੂਮ ਸਾਰਾ ਕੁਛ ਧੋਤਾ ਮੈਂ ਇੱਧਰੋਂ, ਤੇ ਫਰਸ਼ ਵੀ ਧੋਤਾ ਗਿਆ। ਤੇ ਮੇਰੇ ਭਾਂਡੇ ਪਏ ਆ, ਸ਼ੰਕ ਸ਼ੁੰਕ ਧੋਣ ਵਾਲਾ ਪਿਆ ਹੈ ਜੀ।
ਇਸ ਤੋਂ ਬਾਅਦ ਲੱਗ ਗਈ ਸੀਗੀ ਇੱਥੇ ਮੈਂ ਸ਼ੰਕ ਧੋਣ। ਸ਼ੰਕ ਤੇ ਇਹ ਬਾਹਰਲੀਆਂ ਟੁਕੜੀਆਂ ਬਾਹਲੀਆਂ ਖਰਾਬ ਹੋਈਆਂ ਪਈਆਂ ਸੀਗੀਆਂ ਇਹ। ਪਹਿਲਾਂ ਤਾਂ ਮੈਨੂੰ ਐ ਸੀ ਵੀ ਚੱਲ ਪਹਿਲਾਂ ਭਾਂਡੇ ਮਾਂਜੂੰਗੀ, ਵਿਚਾਲੇ ਪਏ ਸੀਗੇ। ਫਿਰ ਐ ਸੀਗਾ ਵੀ ਟੂਟੀ 'ਚ ਵਗ ਜੂ, ਚੱਲ ਟੂਟੀ ਨਾਲ ਵਧੀਆ ਪਾਣੀ ਪੈ ਜਾਂਦਾ ਗਾ। ਮੈਂ ਸਾਬਣ ਲਾਈ ਜਾਂਦੀ ਸੀਗੀ ਸਾਰੇ ਬੁਰਸ਼ 'ਤੇ ਲਾ ਕੇ। ਜਲਦੀ ਸਾਫ਼ ਕਰਦੀ ਛੇ ਘੱਟ ਖਰਾਬ ਹੁੰਦੀਆਂ ਨੇਗੀਆਂ ਨਾ, ਜੇ ਬਾਹਲੀਆਂ ਖਰਾਬ ਹੋ ਜਾਣ ਫਿਰ ਔਖੇ ਜਿਹੇ ਹੋ ਜਾਂਦੀਆਂ ਨੇ ਸਾਫ਼ ਕਰਨੀਆਂ। ਹਰਮਨ ਇਹਨਾਂ ਨੂੰ ਬਹੁਤ ਘੱਟ ਖੁਸ਼ ਹੈਗੀ ਇਹ ਸਾਫ਼ ਕਰਕੇ। ਇਹ ਮੈਂ ਹੀ ਕਰਦੀ ਹੁੰਦੀ ਹਾਂ, ਭਾਵੇਂ ਅੱਠ ਦਿਨਾਂ ਤੋਂ ਕਰਦੇ ਭਾਵੇਂ ਦਸ ਦਿਨਾਂ ਤੋਂ ਕਰਦੇ ਹਾਂ। ਮੈਨੂੰ ਤਾਂ ਇਹ ਭੈੜੀਆਂ ਜਿਹੀਆਂ ਲੱਗਣ ਲੱਗ ਗਈਆਂ ਜਦੋਂ ਸੜੀਆਂ ਜਿਹੀਆਂ ਹੋ ਜਾਂਦੀਆਂ ਨੇ, ਕਿਉਂਕਿ ਭਾਂਡਾ ਠੀਕਰ ਮਾਂਜਦੇ ਆ, ਛਿੱਟੇ ਛੁੱਟੇ ਜਿਹੇ ਵੱਜ ਕੇ ਉਹ ਵੀ ਛੇਤੀ ਖਰਾਬ ਹੋ ਜਾਂਦੀਆਂ ਨੇ, ਸ਼ੰਕ ਜਿਹਾ ਬਾਹਲਾ ਖਰਾਬ ਹੋ ਜਾਂਦਾ ਗਾ। ਇੱਦੋਂ ਅੱਗੇ ਅੱਗੇ ਹੈ ਨਾ ਠੰਡ 'ਚ ਤਾਂ ਇਹ ਬਹੁਤ ਔਖਾ ਹੋ ਜਾਂਦਾ ਇਹੋ ਜਿਹਾ ਕੰਮ ਕਰਨਾ ਪਾਣੀ ਵਾਲਾ। ਹਜੇ ਤਾਂ ਚੱਲ ਮੌਸਮ ਠੀਕ ਹੈਗਾ, ਬਿਲਕੁਲ ਨਹੀਂ ਜੀਅ ਕਰਿਆ ਕਰਨਾ ਇੱਦੋਂ ਅੱਗੇ ਤਾਂ ਸਾਫ਼ ਕਰਨ ਨੂੰ ਟੁਕੜੀ ਟਕੜੀ ਜੀ। ਮੈਂ ਗਰਮ ਪਾਣੀ ਪਾਇਆ ਹੋਇਆ ਸੀਗਾ, ਗਰਮ ਪਾਣੀ ਨਾਲ ਨਾ ਬੁਰਸ਼ ਜਿਹੇ ਨਾਲ ਬਹੁਤ ਛੇਤੀ ਸਾਫ਼ ਹੋ ਗਈਆਂ ਸੀਗੀਆਂ। ਸਟੀਲ ਦੀਆਂ ਟੂਟੀਆਂ ਨੇਗੀਆਂ ਆਪਣੇ, ਇਹ ਵੀ ਬ ਵਧੀਆ ਹੋ ਜਾਂਦੀਆਂ ਨੇ ਸਾਫ਼ ਕਰਕੇ ਤਾਂ ਬਿਲਕੁਲ ਚਮਕਣ ਲੱਗ ਜਾਂਦੀਆਂ ਨੇ ਜੇ ਛੇਤੀ ਸਾਫ਼ ਕਰ ਦਈਏ ਇਹਨਾਂ ਨੂੰ। ਟੂਟੀ ਨਾਲ ਫਿਰ ਖੁੱਲ੍ਹਾ ਪਾਣੀ ਪੈ ਜਾਂਦਾ ਗਾ ਇੱਕ ਵਾਰੀ ਸਾਰੇ ਕਾਸੇ 'ਤੇ ਸਾਬਣ ਫੇਰ ਕੇ। ਤਾਂ ਕਰਕੇ ਮੈਂ ਪਹਿਲਾਂ ਹੀ ਇਹ ਭਾਂਡਿਆਂ ਤੋਂ ਪਹਿਲਾਂ ਹੀ ਸਾਫ਼ ਕਰਤੀਆਂ ਸੀਗੀਆਂ। ਫਿਰ ਮੈਂ ਕਿਹਾ ਟੂਟੀ ਕਿਤੇ ਵਗ ਜੇ, ਫਿਰ ਔਖਾ ਹੋ ਜਾਂਦਾ ਬਾਅਦ 'ਚ ਪਾਣੀ ਜਿਹਾ ਡੋਲ੍ਹਣਾ। ਅਤੇ ਇਸ ਤੋਂ ਬਾਅਦ ਮੈਂ ਇੱਥੇ ਲੱਗ ਗਈ ਸੀਗੀ ਬੱਠਲ ਬਾਲਟੀਆਂ ਮਾਂਜਣ। ਅੱਜ ਮੈਂ ਸਾਰੇ ਭਾਂਡਿਆਂ ਦਾ ਵਧੀਆ ਸਾਫ਼ ਸਫਾਈ ਕਰਦੀ, ਬਸ ਜੀ ਜਿਹਾ ਲੱਗ ਜੇ ਹੈ ਨਾ ਜਦੋਂ ਜਿਹੜੇ ਕੰਮ 'ਤੇ, ਫਿਰ ਮੈਂ ਕਿਹਾ ਅੱਜ ਮੈਂ ਸਾਰਾ ਕੁਝ ਸਾਫ਼ ਕਰਦੀ ਹੈਗੀ। ਬੱਠਲ ਬਾਲਟੀ ਬਹੁਤ ਖਰਾਬ ਜਿਹੇ ਹੋਏ ਪਏ ਸੀਗੇ। ਧਾਰ ਵਾਲੀ ਬਾਲਟੀ ਵੀ ਜਦੋਂ ਕੇਰਾਂ ਊਂ ਤਾਂ ਆਪਾਂ ਵੈਸੇ ਮਾਂਜ ਦਿੰਦੇ ਹੈਗੇ ਚੰਗੀ ਤਰ੍ਹਾਂ, ਫਿਰ ਇਹਦੇ ਬਿਰਲਾਂ ਜਿਹੀਆਂ 'ਚੋਂ। ਧਾਰ ਵਾਲੀ ਬਾਲਟੀ ਮੈਂ ਵਧੀਆ ਮਾਂਜਤੀ ਸੀਗੀ ਅੱਜ, ਪਾਣੀ ਗਰਮ ਸੀਗਾ ਮੇਰੇ ਕੋਲ। ਇਹ ਬੱਠਲ ਆਪਾਂ ਮੱਝਾਂ ਨੂੰ ਪਾਣੀ ਪਿਆਉਂਦੇ ਹੁੰਦੇ ਹਾਂ। ਸਾਰੇ ਬੱਠਲ ਬਾਲਟੀਆਂ ਚੰਗੀ ਤਰ੍ਹਾਂ ਮਾਂਜਤੇ ਸੀਗੇ ਅੱਜ ਮੈਂ ਸਟੀਲ ਵੂਲ ਨਾਲ। ਜਦੋਂ ਮੈਂ ਆਪਾਂ ਕੰਮ ਧੰਦਾ ਕਰਕੇ ਹਟਦੇ ਹਾਂ ਨਾ, ਇੱਥੇ ਮੂਧੇ ਮਾਰਦੇ ਸੀਗੇ, ਮੱਖੀਆਂ ਜਿਹੀਆਂ ਬੈਠੀ ਜਾਂਦੀਆਂ ਰਹੇ ਸੀਗੀਆਂ, ਭੈੜੇ ਜਿਹੇ ਲੱਗਦੇ ਸੀ ਪਏ।
ਸਾਰੇ ਮਾਂਜਤੇ ਸੀਗੇ ਅੱਜ ਮੈਂ। ਅਤੇ ਇਸ ਤੋਂ ਬਾਅਦ ਫਿਰ ਮੈਂ ਲਾਏ ਸੀਗੇ ਪੋਚੇ। ਪੋਚੇ ਵੀ ਅੱਜ ਹਰਮਨ ਨਹੀਂ ਲਾ ਕੇ ਗਈ ਸੀ, ਵੈਸੇ ਤਾਂ ਉਹ ਲਾ ਕੇ ਜਾਂਦੀ ਹੈ ਜ਼ਰੂਰ। ਅੱਜ ਉਹਨੇ ਥੋੜ੍ਹਾ ਜਿਹਾ ਲੇਟ ਉੱਠੀ ਰਾਤ ਨੂੰ, ਆਦਾ ਸਕੂਲ ਦਾ ਕੰਮ ਨਿਪਟਾਈ ਗਈ, ਉਹ ਪੋਰਟਫੋਲੀਓ ਜਿਹੇ ਬਣਾਉਂਦੀ ਹੁੰਦੀ ਹੈ ਰਾਤ ਨੂੰ, ਫਿਰ ਸਵੇਰੇ ਕੁ ਵੇਲੇ ਉੱਠੀ, ਫਿਰ ਬਸ ਉਹ ਝਾੜੂ ਝਾੜੂ ਲਾ ਗਈ, ਪੋਚੇ ਉਹਨੇ ਲਾਏ ਨਹੀਂ ਹੈਗੇ। ਉਹਦਾ ਟਾਈਮ ਹੋ ਗਿਆ ਸੀਗਾ ਕਾਲਜ ਦਾ। ਪੋਚੇ ਵੀ ਫਿਰ ਬਾਅਦ 'ਚ ਮੈਂ ਹੀ ਲਾਏ। ਅਤੇ ਬਸ ਇਸੇ ਕਰਕੇ ਅੱਜ ਮੈਨੂੰ ਬਹੁਤ ਲੇਟ ਹੋ ਗਈ ਸੀ। ਮੱਝਾਂ ਹੀ ਮੈਂ ਨਵਾਈਆਂ, ਏ ਟੂ ਜ਼ੈਡ ਸਾਰੇ ਹੀ ਕੰਮ ਅੱਜ ਮੈਨੂੰ ਹੀ ਕਰਨਾ ਪਿਆ ਇਕੱਲੀ ਨੂੰ। ਅਤੇ ਆਪਣੇ ਨਾ ਪੋਚਿਆਂ ਤੋਂ ਬਾਅਦ ਵੀਡੀਓ ਲੱਗੀਆਂ ਹੋਈਆਂ ਨੇਗੀਆਂ ਕਿਸਾਨ ਮੇਲੇ ਦੀਆਂ, ਸੋਰੀ ਪਸ਼ੂ ਮੇਲੇ ਦੀਆਂ। ਧਨੌਲੇ ਪਸ਼ੂ ਮੇਲਾ ਲੱਗਿਆ ਸੀਗਾ, ਜੋਤ ਗਿਆ ਸੀਗਾ ਉਹਦੇ ਚਾਚੇ ਨਾਲ, ਅਤੇ ਉਹ ਆਪਾਂ ਅੱਗੇ ਲਾਈਆਂ ਹੋਈਆਂ ਨੇਗੀਆਂ ਕਲਿੱਪਾਂ, ਦੇਖਿਓ ਤੁਸੀਂ ਵੀ ਪਸ਼ੂ ਮੇਲਾ ਧਨੌਲੇ ਦਾ। ਅਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਅਤੇ ਕਮੈਂਟ ਕਰ ਕਰਕੇ ਜ਼ਰੂਰ ਦੱਸਿਓ। ਜਿਹੜੇ ਮੇਰੇ ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਬਹੁਤ ਭਾਰੀ ਪਸ਼ੂ ਮੇਲਾ ਲੱਗਦਾ ਗਾ ਧਨੌਲੇ, ਸਾਲ ਤੋਂ ਲੱਗਦਾ ਇਹ। ਇਹ ਤਾਂ ਮੈਨੂੰ ਲੱਗਦਾ ਹਰ ਸਾਲ ਵਾਂਗੂ ਹੀ ਵਗ ਜਾਂਦੇ ਨੇਗੇ। ਐਤਕੀ ਫਿਰ ਇਹਦਾ ਡੈਡੀ ਨਹੀਂ ਗਿਆ ਸੀ, ਇਹਦਾ ਚਾਚਾ ਗਿਆ ਸੀਗਾ, ਜੋਤ ਗਿਆ ਸੀ ਨਾਲ। ਸਕੂਲ ਵੀ ਨਹੀਂ ਗਿਆ ਇਹ ਪਸ਼ੂ ਮੇਲੇ 'ਤੇ ਜਾਣ ਦਾ ਮਾਰਿਆ। ਅਤੇ ਆਪਾਂ ਅੱਗੇ ਲਾਈਆਂ ਹੋਈਆਂ ਨੇਗੀਆਂ ਕਲਿੱਪਾਂ, ਜ਼ਰੂਰ ਦੇਖਿਓ ਜੀ। ਵੀਡੀਓ ਤੇ ਬਹੁਤ ਬਣਾ ਕੇ ਲਿਆਈ ਸੀਗੇ, ਫਿਰ ਆਪਣਾ ਬਲੌਗ ਜ਼ਿਆਦਾ ਲੰਬਾ ਹੁੰਦਾ ਸੀ, ਮੈਂ ਬਸ ਥੋੜ੍ਹੀਆਂ ਜਿਹੀਆਂ ਕਲਿੱਪਾਂ ਲਾਤੀਆਂ ਸੀਗੀਆਂ। ਜੋਤ ਕਹਿੰਦਾ ਮੰਮੀ ਵੀ ਤੂੰ ਬਲੌਗ ਚਲਾ ਦੀ ਇਹ ਵੀਡੀਓ, ਮੈਂ ਤਾਂ ਬਣਾ ਕੇ ਲਿਆਇਆ ਤਾਂ ਕਰਕੇ। ਪਲੀਜ਼ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ ਜੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਫਿਰ ਆਪਾਂ ਨੂੰ ਹੌਸਲਾ ਜਿਹਾ ਮਿਲ ਜਾਂਦਾ ਗਾ ਵੀ ਚਲੋ ਆਪਣੀ ਵੀਡੀਓ ਵੀ ਸੋਹਣੀਆਂ ਲੱਗਦੀਆਂ ਨੇਗੀਆਂ ਆਪਣੇ ਵਿਊਵਰਾਂ ਨੂੰ, ਫਿਰ ਹੋਰ ਵੀਡੀਓ ਬਣਾਉਣ ਦਾ ਵੀ ਹੌਸਲਾ ਜਿਹਾ ਮਿਲਦਾ ਗਾ।
ਇਹ ਮੇਰੇ ਕ ਫਿੱਕੇ ਜਿਹੇ ਕੱਪੜੇ ਪਾਏ ਹੁੰਦੇ ਨੇ ਘਰੇ, ਰੋਜ਼ ਹੀ ਗੋਹੇ ਨਾਲ ਲਿਬੜ ਜਾਂਦੇ ਨੇਗੇ। ਫਿੱਕਾ ਕੱਪੜਾ ਥੋੜ੍ਹੇ ਜਿਹੇ ਨਹੀਂ ਮੈਲਾ ਹੋ ਜਾਂਦਾ ਗਾ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਅੱਗੇ ਤੁਸੀਂ ਦੇਖੋ ਕਿਸਾਨ ਪਸ਼ੂ ਮੇਲਾ। ਧੰਨਵਾਦ ਜੀ।
ਉਹ ਲੈ ਲੈਂਦਾ।
ਹੈਗੀ ਹੈ ਇੱਕ ਹੋਰ, ਦੋ ਹੋ ਗਏ, ਤਿੰਨ ਹੋ ਜਾਣਗੇ।
ਉਹ ਉਸੇ ਰੇਟ 'ਚ ਹੀ ਰੱਖਣਾ ਜਿਹੜਾ ਉਹ ਰੇਟ, ਉਹ ਐ ਨਹੀਂ ਹੋਊਗਾ ਵਿੱਚੋਂ ਪੰਜ ਸੌ
ਥੱਲੇ ਉਤਰ ਕੇ ਜਾ।
ਬਾਈ ਫੇਰ ਅਸੀਂ ਬੰਦ ਕਰ ਦਾਂਗੇ, ਫੇਰ ਨਾ ਕਹੋ ਕਿ ਮੈਂ ਇਹ ਕਰ ਰਿਹਾ ਸੀ, ਇਹ ਕਰ ਰਿਹਾ ਸੀ। ਜੇ ਕੋਈ ਰਹਿ ਗਿਆ ਤਾਂ ਪਹੁੰਚ ਜਾਓ ਦੋ ਮਿੰਟ ਦੇ ਅੰਦਰ ਅੰਦਰ, ਬਾਈ ਸ਼ੁਰੂ ਕਰਨ ਲੱਗੇ ਜੀ।
ਮੈਂ ਉਹਨੇ ਗਰਦਨ ਕੱਢ ਲਈ ਕੱਟ ਲਈ।
ਉਹ ਤੀਜੀ ਦਾ ਕਿਵੇਂ ਹੈ ਨਾ ਚੀਕਣੀ।
ਆਈ ਨਹੀਂ ਤੀਜੀ ਲਾ ਕੇ ਤੇ ਆ ਬਿਨਾਂ
ਬਿਨਾਂ ਵਾਲ ਕੱਟੇ
ਜ਼ਰੂਰ ਉਹ ਬੋਲਣੀ ਬਣਦੀ ਹੈ, ਕਿਉਂਕਿ ਬੜੇ ਸਤਿਕਾਰਯੋਗ ਨੇ, ਜਿਨ੍ਹਾਂ ਦੇ ਸਪਾਂਸਰ ਹੈ, ਜਿਹੜੇ ਉਹਨਾਂ ਮੇਲਿਆਂ ਨੂੰ ਕਾਮਯਾਬ ਕਰਦੇ ਨੇ, ਉਹਨਾਂ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਆਈਆਂ ਹੀ ਨਹੀਂ।
ਹਾਂਜੀ, ਪਹੁੰਚ ਗਿਆ?
ਉਹ ਹੈ ਗੱਲ ਕਰ, ਪੂਛ ਵੱਡੀ ਗਈ ਹੈਗੀ ਆ ਉਹ ਝੋਟੀ ਵਧੀਆ।
ਵਧੀਆ ਬਾਈ, ਦੱਸਿਓ ਕਰਾ ਡਾਕਟਰ ਸਾਹਿਬ ਨੇ ਕਰੀ ਮੈਚ ਜਿਹੜੀ ਰਾਤ ਵਾਲੀ ਲਿਸਟ ਆ ਉਹਦੇ ਨਾਲ ਵੀ ਕੋਈ ਰਹਿ ਤਾਂ ਨਹੀਂ ਗਈ। ਉਹ ਬਾਈ, ਇਹਨੂੰ ਕਿੱਥੇ ਛੱਡਣਗੇ? ਕਿਵੇਂ ਆ? ਠੀਕ ਆ, ਬਾਹਲੇ ਪਿੱਛੇ ਟੰਗੇ। ਅੱਛਾ, ਸੰਗਬਾਗ ਲੈ ਰਹੇ ਹੋ। ਕਿਵੇਂ ਆ ਬਲਜੀਤ ਸਿੰਘ? ਤੇ ਲੋਸਟੈਡ ਫਾਰਮ ਬਠਿੰਡਾ, ਬਹੁਤ ਬੜਾ ਸਹਿਯੋਗ ਹੈ ਇਹਨਾਂ ਦਾ ਵੀ
ਤੈਨੂੰ ਮੈਂ ਦੱਸੂ ਕਿਹੜੀ ਆ। ਉਹ ਇੰਡੀਆ ਆ।
ਤੇ ਇੱਕ ਬੱਕਰੀਆਂ ਵਾਲੇ ਭਰਾਵਾਂ ਦਾ ਕਾਲੇ ਗੋਸਰ।
ਇਹ ਡਾਕਟਰ ਨੇ ਜੀ, ਇਹ ਦੇਖਦੇ ਨੇ ਨੌ ਚੜਿਆ।
ਭਾਈ ਟੈਂਟ ਹਾਊਸ ਧਾਲੀਵਾਲ, ਟੈਂਟ ਹਾਊਸ ਸੰਪਰਕ ਕਰਨ ਮੇਰੇ ਕੋਲ ਜਿੱਥੇ ਵੀ ਹੈਗੇ ਆ, ਧਾਲੀਵਾਲ ਟੈਂਟ ਹਾਊਸ ਵਾਲੀ।
ਗੱਦਾ ਜਿਹਾ ਕੀ ਹੈ?
ਤਰਪਾਲ ਜਿਹਾ ਪੈਰਾਂ 'ਚ ਪਿਆ ਸੀਗਾ।
ਆਹ ਬਾਲੇ ਸੋਹਣੇ।
ਆਹ ਕੀ ਆ ਓਏ? ਗੁੱਡੇ ਜੇ। ਓਏ, ਇਹ ਤਾਂ ਉਹਦੇ ਕੋਲੇ ਸੀਗੇ। ਉਹ ਦੇਖੀ।
ਇਹ ਕੀ ਕਬੂਤਰ ਹੀ ਆ?
ਓਏ, ਆਹ ਸ਼ਾਇਦ ਦੇਖ ਤੂੰ। ਆਪਣੀ ਝੋਲੇ ਫੜੀ ਮਾਮੇ, ਫੜੀ ਇਹ ਚ।
ਕਿਹੜੀ ਨਸਲ ਯਾਰ? ਸਾਡਾ ਕੋਚ ਹੈਗਾ ਉਹਨਾਂ ਤੋਂ ਆਪਦਾ
ਮਿਆਉ ਮਿਆਉ।
ਮਨ ਕਰੇ ਡਲੇ
ਡੱਟਦਾ ਦਾ ਕਿਹੜਾ ਹੁਣ ਇਹ?
ਆਹ ਕਿਹੜੇ ਕਬੂਤਰ ਨੇ ਇਹ?
ਆ ਕਬੂਤਰ ਨੇ ਓਏ।
ਮੋਬਾਈਲ ਕੱਢੋ, ਵੀਡੀਓ ਬਣਾਓ।